ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਆਲੂ ਮਟਰ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ। ਇਸ ਤਰੀਕੇ ਦੇ ਨਾਲ ਤੁਸੀਂ ਕਦੇ ਨਹੀਂ ਬਣਾਈ ਹੋਵੇਗੀ। ਉਮੀਦ ਹੈ ਮੇਰੀਆਂ ਭੈਣਾਂ ਨੂੰ ਮੇਰਾ ਇਹ ਤਰੀਕਾ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ। ਤੇ ਜੇਕਰ ਮੇਰਾ ਸਬਜ਼ੀ ਬਣਾਉਣ ਦਾ ਇਹ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਇੱਥੇ ਦੇਖੋ ਜੀ, ਆਪਾਂ ਨੇ ਪੰਜ ਪਿਆਜ਼ ਲਏ ਨੇ, ਇੱਦਾਂ ਛੋਟੇ ਸਾਈਜ਼ ਦੇ ਪਿਆਜ਼ ਨੇ, ਤੇ ਅਦਰਕ ਦਾ ਟੁਕੜਾ ਆਪਾਂ ਕੱਟ ਕੇ ਪਹਿਲਾਂ ਪਾ ਲਿਆ, ਸਵਾਦ ਅਨੁਸਾਰ ਹਰੀਆਂ ਮਿਰਚਾਂ, ਲਸਣ ਅਤੇ ਦੋ ਲਏ ਨੇ ਆਪਾਂ ਵੱਡੇ ਸਾਈਜ਼ ਦੇ ਟਮਾਟਰ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਧੋ ਸਵਾਰ ਲਈਆਂ ਸੀ ਤੇ ਆਪਾਂ ਇਹਨਾਂ ਨੂੰ ਕੱਟ ਕੇ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ। ਇੱਧਰ ਆਪਾਂ ਨੇ ਇੱਕ ਬਾਉਲ ਲਿਆ ਹੈ ਜੀ ਤਾਜ਼ੇ ਹਰੇ ਮਟਰ, ਤੇ ਇੱਧਰ ਲਏ ਨੇ ਜੀ ਆਪਾਂ ਨੇ ਸੱਤ ਆਲੂ। ਆਲੂ ਵੀ ਇਹ ਬਹੁਤੇ ਵੱਡੇ ਸਾਈਜ਼ ਦੇ ਨਹੀਂ ਹੈਗੇ, ਨਾਰਮਲ ਜਿਹੇ ਸਾਈਜ਼ ਦੇ ਆਲੂ ਨੇ ਜੀ। ਇਹਨਾਂ ਨੂੰ ਆਪਾਂ ਛਿਲਕਾ ਉਤਾਰ ਕੇ ਪਾਣੀ ਵਿੱਚ ਰੱਖ ਦਿੱਤਾ ਸੀਗਾ। ਐਨੇ ਹੁਣ ਆਪਾਂ ਪਹਿਲਾਂ ਜਿਹੜਾ ਮਸਾਲਾ ਹੈ ਆਪਣਾ, ਉਹ ਤਿਆਰ ਕਰ ਲਈਏ, ਠੀਕ ਹੈ ਜੀ। ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਗ੍ਰਾਈਂਡ ਕਰ ਲਈਏ। ਹਾਂਜੀ, ਇੱਥੇ ਦੇਖੋ ਆਪਾਂ ਨੇ ਮਸਾਲਾ ਪੀਸ ਕੇ ਤਿਆਰ ਕਰ ਲਿਆ ਹੈ। ਆਪਾਂ ਨੇ ਟਮਾਟਰ ਵਗੈਰਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵਿੱਚੇ ਮਿਕਸ ਕਰਕੇ ਪੀਸ ਲਈਆਂ ਨੇ ਜੀ। ਹਾਂਜੀ, ਇੱਧਰ ਆਪਾਂ ਨੇ ਕੁੱਕਰ ਗੈਸ ਉੱਤੇ ਰੱਖ ਲਿਆ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਹਾਂਜੀ, ਇੱਥੇ ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਚੁੱਕਿਆ ਹੈ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਥੋੜ੍ਹੀ ਜਿਹੀ ਹਿੰਗ। ਹਿੰਗ ਸਰਦੀਆਂ ਦੇ ਵਿੱਚ ਆਪਾਂ ਨੂੰ ਹਰ ਇੱਕ ਸਬਜ਼ੀ 'ਚ ਪਾਉਣੀ ਚਾਹੀਦੀ ਹੈ। ਇੱਕ ਤਾਂ ਇਹ ਵੈਵਾਦੀ ਤੋਂ ਚੰਗੀ ਹੁੰਦੀ ਹੈ ਤੇ ਇੱਕ ਇਹਦਾ ਫਲੇਵਰ ਵੀ ਬਹੁਤ ਵਧੀਆ ਹੁੰਦਾ ਹੈ। ਇੱਧਰ ਲਈ ਹੈ ਜੀ ਆਪਾਂ ਨੇ ਛੋਟੀ ਚਮਚ ਜੀਰਾ। ਆਪਾਂ ਜੀਰੇ ਨੂੰ ਚਟਕਣ ਦੇਵਾਂਗੇ। ਹਾਂਜੀ, ਜੀਰਾ ਦੇਖੋ ਚਟਕ ਗਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਮਸਾਲਾ। ਹਾਂਜੀ, ਇੱਥੇ ਆਪਾਂ ਫੁੱਲ ਸੇਕ ਦੇ ਉੱਤੇ ਹੀ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਹਾਂਜੀ, ਇੱਥੇ ਦੇਖੋ ਜਿਹੜਾ ਇਹ ਆਪਾਂ ਨੇ ਮਸਾਲਾ ਪੀਸਿਆ ਨਾ ਟਮਾਟਰ ਪਾ ਕੇ, ਟਮਾਟਰ ਪਾ ਕੇ ਅਗਰ ਆਪਾਂ ਮਸਾਲਾ ਪੀਸਦੇ ਹਾਂ ਤਾਂ ਭੁੱਜਣ ਦੇ ਵਿੱਚ ਥੋੜ੍ਹਾ ਟਾਈਮ ਲੈਂਦਾ ਹੈ, ਸੋ ਕਾਹਲੀ ਨਹੀਂ ਕਰਨੀ ਹੈਗੀ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਹੈ ਆਪਾਂ ਨੇ, ਠੀਕ ਹੈ ਜੀ। ਜਿੰਨੇ ਨੂੰ ਆਪਣਾ ਇੱਧਰ ਮਸਾਲਾ ਭੁੱਜ ਰਿਹਾ, ਇੰਨੇ ਨੂੰ ਆਪਾਂ ਆਲੂ ਵੀ ਕੱਟ ਲੈਂਦੇ ਹਾਂ। ਹਾਂਜੀ, ਆਪਾਂ ਨਾ ਇਸ ਤਰੀਕੇ ਦੇ ਨਾਲ ਆਲੂ ਕੱਟ ਲੈਂਦੇ ਹਾਂ ਜੀ। ਆਪਾਂ ਇਹਦੇ ਵਿੱਚੋਂ ਤਿੰਨ ਆਲੂ ਕੱਟਣੇ ਨੇ, ਠੀਕ ਹੈ ਜੀ, ਤੇ ਤਿੰਨ ਚਾਰ ਆਲੂ ਜਿਹੜੇ ਹੈਗੇ ਆ, ਉਹ ਆਪਾਂ ਨੇ ਸਾਫ਼ ਤੇ ਹੀ ਰਹਿਣ ਦੇਣੇ ਆ।
ਇਹ ਲੋ ਜੀ, ਆਪਾਂ ਨੇ ਤਿੰਨ ਆਲੂ ਕੱਟ ਲਏ ਨੇ ਤੇ ਚਾਰ ਆਲੂ ਆਪਾਂ ਇਸ ਤਰੀਕੇ ਹੀ ਰੱਖ ਲਏ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਮੈਂ ਸਾਫ਼ ਪਾਣੀ 'ਚ ਇੱਕ ਵਾਰੀ ਹੋਰ ਧੋ ਲਵਾਂ। ਹਾਂਜੀ, ਇੱਥੇ ਦੇਖੋ ਮਸਾਲੇ ਵਿੱਚੋਂ ਸਾਰਾ ਪਾਣੀ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਹੈ ਤੇ ਮਸਾਲਾ ਆਪਣਾ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੇਸਿਕ ਜਿਹੇ ਮਸਾਲੇ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾ ਦਾਂਗੇ ਜੀ ਹਲਦੀ ਪਾਊਡਰ, ਇੱਕ ਚਮਚ ਭਰ ਕੇ ਪਾ ਦਾਂਗੇ ਜੀ ਆਪਾਂ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ ਤੇ ਆਪਾਂ 1 ਮਿੰਟ ਦੇ ਲਈ ਸਾਰੀਆਂ ਚੀਜ਼ਾਂ ਪਾ ਕੇ ਮਸਾਲੇ ਨੂੰ ਫਿਰ ਤੋਂ ਭੁੰਨ ਲਾਂਗੇ, ਤਾਂ ਜੋ ਜਿਹੜੀ ਹਲਦੀ ਪਾਈ ਇਹਦਾ ਵੀ ਕੱਚਾਪਣ ਖਤਮ ਹੋ ਜਾਏ, ਠੀਕ ਹੈ ਜੀ। ਹਲਦੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਜਾਵੇ। ਹਾਂਜੀ, ਇੱਥੇ ਦੇਖੋ ਹਲਦੀ ਵੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਈ ਹੈ। ਬਸ ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਹੋਰ ਕੋਈ ਮਸਾਲਾ ਐਡ ਨਹੀਂ ਕਰਨਾ। ਇਹ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਸਬਜ਼ੀ ਤੁਹਾਨੂੰ ਬਣਾਉਣੀ ਦੱਸਾਂਗੇ ਤੇ ਸਵਾਦ ਇੰਨੀ ਜ਼ਿਆਦਾ ਬਣਦੀ ਹੈ ਕਿ ਸਾਰੇ ਤੁਹਾਡੀ ਤਾਰੀਫ ਕਰਨਗੇ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਮਟਰ। ਮਟਰ ਆਪਾਂ ਧੋ ਲਏ ਆ ਤੇ ਨਾਲ ਹੀ ਆਪਾਂ ਆਲੂ ਪਾ ਦਾਂਗੇ। ਦੇਖੋ ਆਪਾਂ ਤਿੰਨ ਆਲੂ ਕੱਟਤੇ ਸੀਗੇ ਤੇ ਚਾਰ ਆਲੂ ਜਿਹੜੇ ਆਪਾਂ ਸਾਬਤੇ ਹੀ ਪਾਣੇ ਨੇ, ਠੀਕ ਹੈ ਜੀ। ਇਹ ਲਓ ਜੀ, ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਾਂਗੇ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਸੋੜਾ ਲੱਗਣ ਦਿੰਨੇ ਆ। ਹਾਂਜੀ, ਇੱਥੇ ਆਪਾਂ ਦੋ ਕੁ ਕੜਛੀਆਂ ਦੇ ਗੇੜ ਪਾਣੀ ਪਾ ਦਿੱਤਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਕੇ ਆਪਾਂ ਇਹਨੂੰ ਢੱਕ ਕੇ ਇਹਨੇ ਸੋੜਾ ਲੱਗਣ ਦਿੰਨੇ ਆ ਜੀ 2-4 ਮਿੰਟ। ਹਾਂਜੀ, ਇੱਥੇ ਦੇਖੋ ਆਪਾਂ ਇਹਨੂੰ ਢੱਕ ਦਿੰਨੇ ਆ। ਇਹ ਲੋ ਜੀ, ਢੱਕ ਕੇ ਆਪਾਂ 2-3 ਮਿੰਟ ਇਹਨੂੰ ਪਕਾ ਲਈਏ। ਹਾਂਜੀ, ਇੱਥੇ ਦੇਖੋ 3-4 ਮਿੰਟ ਹੋ ਚੁੱਕੇ ਆ ਤੇ ਸਬਜ਼ੀ ਨੂੰ ਚੰਗੀ ਤਰ੍ਹਾਂ ਦੇ ਨਾਲ ਸੋੜਾ ਲੱਗ ਚੁੱਕਿਆ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਧਰ ਜਦੋਂ ਮੈਂ ਸਬਜ਼ੀ ਨੂੰ ਸੋੜਾ ਲੱਗਣ ਦੇ ਲਈ ਰੱਖਿਆ ਸੀ ਤੇ ਮੈਂ ਡੋਂਗੇ 'ਚ ਪਾਣੀ ਪਾ ਕੇ ਰੱਖਤਾ ਸੀ ਗਰਮ ਹੋਣ ਦੇ ਲਈ। ਇਹ ਗਰਮ ਪਾਣੀ ਆਪਾਂ ਇਹਦੇ ਵਿੱਚ ਦੇਖ ਕੇ ਪਾ ਲਾਂਗੇ ਕਿੰਨਾ ਕੁ ਆਪਾਂ ਨੇ ਪਾਉਣਾ ਹੈ, ਠੀਕ ਹੈ ਜੀ। ਹਾਂਜੀ, ਇੱਥੇ ਨਾ ਆਪਾਂ ਪਾਣੀ ਦੇਖ ਕੇ ਪਾ ਲੈਣਾ, ਠੀਕ ਹੈ ਜੀ। ਪਹਿਲਾਂ ਮੈਂ ਅੱਧਾ ਕੁ ਪਾਣੀ ਪਾ ਕੇ ਚੈੱਕ ਕਰ ਲਵਾਂ। ਤੇ ਬਾਕੀ ਦਾ ਜਿਹੜਾ ਪਾਣੀ ਹੈ ਮੈਂ ਇਹ ਵੀ ਪਾ ਦਾਂਗੀ, ਠੀਕ ਹੈ ਜੀ। ਇਹ ਲੋ ਜੀ, ਆਪਾਂ ਨੇ ਇੱਕ ਡੋਂਗਾ ਭਰ ਕੇ ਪੂਰਾ ਗਰਮ ਕਰਕੇ ਪਾਣੀ ਪਾ ਦਿੱਤਾ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦਿੰਦੇ ਆ ਬੰਦ ਤੇ ਸਬਜ਼ੀ ਨੂੰ ਆਪਾਂ ਦੋ ਵਿਸਲਾਂ ਲਗਵਾਵਾਂਗੇ, ਠੀਕ ਹੈ ਜੀ। ਦੋ ਵਿਸਲਾਂ ਤੋਂ ਵੱਧ ਨਹੀਂ ਆਪਾਂ ਨੇ ਲਗਵਾਉਣੀਆਂ, ਦੋ ਵਿਸਲਾਂ ਲਗਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦਾਂਗੇ। ਜਦੋਂ ਭਾਫ ਨਿਕਲ ਜੂਗੀ, ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਜਿਹੜਾ ਆ ਖੋਲ ਲਵਾਂਗੇ, ਠੀਕ ਹੈ ਜੀ। ਹਾਂਜੀ, ਇੱਥੇ ਦੋ ਵਿਸਲਾਂ ਵੱਜ ਗਈਆਂ ਸੀ ਤੇ ਭਾਫ ਵੀ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਲੈਂਦੇ ਆ।
ਇਹ ਲੋ ਜੀ, ਤੇ ਹੁਣ ਆਪਾਂ ਜਿਹੜੇ ਆਪਾਂ ਨੇ ਆਲੂ ਪਾਏ ਸੀਗੇ ਸਾਬਤੇ ਹੀ, ਠੀਕ ਹੈ ਜੀ, ਆਪਾਂ ਉਹਨਾਂ ਨੂੰ ਪਹਿਲਾਂ ਇਸ ਤਰ੍ਹਾਂ ਕੜਛੀ 'ਚ ਕੱਢ ਲੈਣਾ ਹੈ ਤੇ ਇਦਾਂ ਆਪਾਂ ਫੋਕ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਇਦਾਂ ਤੋੜ ਲੈਣਾ ਹੈ। ਇਹਨੂੰ ਆਪਾਂ ਦੋ ਵਿਸਲਾਂ ਹੀ ਲਗਵਾਈਆਂ, ਠੀਕ ਹੈ ਜੀ। ਆਲੂ ਹਜੇ ਅੱਧ ਕੱਚੇ ਜੇ ਆ, ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਹੀ ਆਪਾਂ ਨੂੰ ਇਹ ਚਾਹੀਦੇ ਆ। ਇਹ ਤਰੀਕਾ ਜਿਹੜਾ ਹੈ ਸਬਜ਼ੀ ਬਣਾਉਣ ਦਾ, ਇਹ ਮੇਰੀ ਮੰਮੀ ਦਾ ਤਰੀਕਾ ਹੈ ਜੀ। ਮੈਂ ਜ਼ਿਆਦਾਤਰ ਜਿਹੜੀ ਸਬਜ਼ੀ ਆਪਣੀ ਮੰਮੀ ਦੇ ਤਰੀਕੇ ਦੇ ਨਾਲ ਹੀ ਬਣਾਉਂਦੀ ਹਾਂ ਤੇ ਸਬਜ਼ੀ ਜਿਹੜੀ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਆਪਾਂ ਜਿਹੜੀ ਸਬਜ਼ੀ ਭਾਜੀ ਆਪਣੀ ਮੰਮੀ ਕੋਲੋਂ ਹੀ ਸਿੱਖੀ ਹੁੰਦੀ ਹੈ ਨਾ ਸਾਰਿਆਂ ਨੇ ਤਕਰੀਬਨ, ਤੇ ਆਪਾਂ ਉਹੀ ਤਰੀਕਾ ਜਿਹੜਾ ਫੋਲੋ ਕਰਦੇ ਹਾਂ। ਤੇ ਇਹ ਦੇਖੋ ਜੀ, ਆਪਾਂ ਨੇ ਇਸੇ ਤਰੀਕੇ ਦੇ ਨਾਲ ਚਾਰੋਂ ਆਲੂ ਜਿਹੜੇ ਆ ਤੋੜ ਲੈਣੇ ਨੇ, ਠੀਕ ਹੈ ਜੀ। ਮੰਮੀ ਮੇਰੇ ਐਦਾਂ ਇਹ ਚਾਕੂ ਦੇ ਨਾਲ ਤੋੜਦੇ ਹੁੰਦੇ ਆ ਤੇ ਅਸੀਂ ਜਿਹੜਾ ਆ ਫੋਕ ਦੇ ਨਾਲ ਤੋੜ ਲੈਂਦੇ ਆ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਨਾ ਚਾਰੋਂ ਆਲੂ ਤੋੜ ਕੇ ਕਰ ਲੈਣੇ ਤਿਆਰ। ਇਦਾਂ ਆਪਾਂ ਨੇ ਫੇਣੇ ਆ, ਠੀਕ ਹੈ ਜੀ, ਇਹ ਇਸ ਤਰੀਕੇ ਦੇ ਨਾਲ। ਤੁਸੀਂ ਆਲੂਆਂ ਨੂੰ ਆਲੂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਪਰ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਨਾ ਇਦਾਂ ਤੋੜ ਕੇ ਜੇ ਕਰੋਗੇ ਤਾਂ ਬਹੁਤ ਵਧੀਆ ਜਿਹੜਾ ਟੇਸਟ ਆਉਂਦਾ ਸਬਜ਼ੀ ਦਾ ਤੇ ਬਹੁਤ ਵਧੀਆ ਬਣਦੀ ਹੈ, ਠੀਕ ਹੈ ਜੀ। ਹਾਂਜੀ, ਇੱਥੇ ਦੇਖੋ ਆਪਾਂ ਨੇ ਚੌਥਾ ਆਲੂ ਵੀ ਕੱਢ ਲਿਆ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਚਾਰੋਂ ਆਲੂ ਜਿਹੜੇ ਮੈਸ਼ ਕਰ ਲਏ ਆ ਚੰਗੀ ਤਰ੍ਹਾਂ ਦੇ ਨਾਲ। ਇਹ ਲੋ ਜੀ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜਿਹੜੇ ਆਲੂ ਮੈਸ਼ ਕੀਤੇ ਨੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਸਬਜ਼ੀ ਆਪਣੀ ਹੋ ਗਈ ਹੈ। ਤੇ ਹੁਣ ਆਪਾਂ ਸਬਜ਼ੀ ਨੂੰ ਪਕਾਵਾਂਗੇ ਥੋੜੀ ਦੇਰ। ਹਾਂਜੀ, ਗੈਸ ਔਨ ਕਰ ਲਿਆ ਹੈ ਤੇ ਸੇਕ ਕਰ ਦਿੱਤਾ ਹੈ ਆਪਾਂ ਨੇ ਮੀਡੀਅਮ। ਮੀਡੀਅਮ ਜਿਹੇ ਸੇਕ ਦੇ ਉੱਤੇ ਸਬਜ਼ੀ ਨੂੰ ਆਪਾਂ ਢੱਕ ਕੇ 5 ਤੋਂ 7 ਮਿੰਟ ਤੱਕ ਪਕਾਵਾਂਗੇ। 5-7 ਮਿੰਟ ਦੇ ਵਿੱਚ ਇਹ ਸਬਜ਼ੀ ਬਹੁਤ ਵਧੀਆ ਰਸਮਿਸੀ ਬਣ ਕੇ ਤਿਆਰ ਹੋ ਜੂਗੀ। ਲੋ ਜੀ, ਹੁਣ ਆਪਾਂ ਸਬਜ਼ੀ ਨੂੰ 5-7 ਮਿੰਟ ਪਕਾ ਲਈਏ, ਉਸ ਤੋਂ ਬਾਅਦ ਤੁਹਾਨੂੰ ਸਬਜ਼ੀ ਦੀ ਜਿਹੜੀ ਫਾਈਨਲ ਲੁੱਕ ਹੈ ਉਹ ਦਿਖਾਉਂਦੇ ਆ। ਹਾਂਜੀ, ਇੱਥੇ ਦੇਖੋ ਸਬਜ਼ੀ ਨੂੰ ਪੱਕਦੇ ਹੋਏ 6-7 ਮਿੰਟ ਹੋ ਚੁੱਕੇ ਆ ਤੇ ਇੱਧਰ ਤੁਸੀਂ ਸਬਜ਼ੀ ਚੈੱਕ ਕਰ ਸਕਦੇ ਹੋ, ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਲੋ ਜੀ, ਇੰਨੀ ਵਧੀਆ ਗਾੜੀ ਗਾੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇੱਥੇ ਗੈਸ ਕਰ ਦਾਂਗੇ ਬੰਦ। ਹਾਂਜੀ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਰਾ ਧਨੀਆ। ਹਰੇ ਧਨੀਏ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਏ ਕਿ ਸਬਜ਼ੀ ਦਾ ਜਿਹੜਾ ਸਵਾਦ ਹੁੰਦਾ ਉਹ ਅਧੂਰਾ ਹੁੰਦਾ ਏ। ਇਹ ਲੋ ਜੀ, ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ, ਜੇਕਰ ਤੁਸੀਂ ਤਰੀ ਹੋਰ ਆਪਣੇ ਹਿਸਾਬ ਦੇ ਨਾਲ ਲਗਾਣੀ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਮੇਰੇ ਘਰੇ ਆਲੂ ਮਟਰ ਦੀ ਸਬਜ਼ੀ ਇਸ ਤਰੀਕੇ ਦੀ ਗਾੜੀ ਗਾੜੀ ਜੀ ਰਸਮੀ ਸੀ ਪਸੰਦ ਕਰਦੇ ਨੇ ਤੇ ਆਪਾਂ ਉਸ ਤਰੀਕੇ ਦੇ ਨਾਲ ਤਰੀ ਲਗਾ ਕੇ ਪਕਾ ਲਈਏ ਸਬਜ਼ੀ, ਠੀਕ ਹੈ ਜੀ। ਇਸ ਸਬਜ਼ੀ ਨੂੰ ਤੁਸੀਂ ਜੀਰਾ ਰਾਈਸ, ਸਿੰਪਲ ਰਾਈਸ, ਮੱਕੀ ਦੀ ਰੋਟੀ ਤੇ ਕਣਕ ਦੀ ਰੋਟੀ ਦੇ ਨਾਲ ਇੰਜੋਏ ਕਰ ਸਕਦੇ ਹੋ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰਦਾ ਹੈ ਤੁਸੀਂ ਖਾ ਸਕਦੇ ਹੋ। ਇਹ ਸਬਜ਼ੀ ਬਣਾਉਣ ਦਾ ਦੇਸੀ ਜਿਹਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।